ਆ ਪਿੱਛੇ ਹੁਸ਼ਿਆਰਪੁਰ ਚ ਹੋਈ ਜਿਹੜੀ, ਉਹ ਹੀ ਵਾਕਿਆ ਇੱਥੇ ਹੋਇਆ ਪੂਰਾ।
ਹੁਣ ਬੱਚੇ ਵੀ ਸੇਫ ਨਹੀਂ ਹੈਗੇ ਪੰਜਾਬ ਦੇ ਜੀ।
ਸੇਫ ਹੈ ਹੀ ਕੋਈ ਨਹੀਂ ਆ। ਹੁਣ ਬੱਚਿਆਂ ਨੂੰ ਫਿਰ ਉਹ ਧਮਕੀਆਂ ਦੇ ਰਿਹਾ ਆ, ਕਹਿੰਦਾ ਮੈਨੂੰ 1 ਘੰਟੇ ਮੈਂ ਪੁਲਿਸ ਕੋ ਦੇ ਦਿਓ, 1 ਘੰਟੇ ਮੈਂ ਛੂਟ ਕੇ ਆ ਜਾਊਂਗਾ, ਮੈਂ ਆਪਣਾ ਕੰਮ ਕਰਕੇ ਗੌੜਾ ਕੋ ਭਾਗ ਜਾਊਂਗਾ।
ਲਓ ਜੀ, ਕੌਨਫੀਡੈਂਸ ਦੇਖ ਲਓ, ਕਹਿੰਦੇ ਜੀ ਗਲਤ ਕੰਮ ਵੀ ਕੀਤਾ
ਤੇ ਮੀਡੀਆ ਦੇ ਸਾਹਮਣੇ ਬੋਲ ਰਿਹਾ ਉਹ, ਉੱਥੇ ਬੈਠਿਆ ਮੀਡੀਆ ਦੇ ਸਾਹਮਣੇ ਬੋਲ ਰਿਹਾ, ਪੁਲਿਸ ਲੈ ਜਾਏ ਮੇਰੇ ਕੋ, ਕਹਿੰਦਾ 1 ਘੰਟੇ में वापस आ जाऊंगा, तुम्हारा काम करके मैं गौड़ा भाग जाऊंगा।
ਇੰਨੇ ਹੌਸਲੇ ਬੁਲੰਦ ਹੋ ਗਏ ਜੀ ਇਹਨਾਂ ਦੇ?
ਇਹ ਪ੍ਰਵਾਸੀਆਂ ਦੇ ਹੌਸਲੇ ਹੈ। क्या इसके पीछे ਕੋਈ ਚੱਲ ਰਿਹਾ ਹੈ? ਕੌਣ ਇਹਨਾਂ ਨੂੰ ਸਪੋਰਟ ਦੇ ਰਿਹਾ ਹੈ?
ਅੱਜ ਤੋਂ ਇੱਕ ਦੋ ਦਹਾਕੇ ਪਹਿਲਾਂ ਅਜਿਹੀਆਂ ਘਟਨਾਵਾਂ ਸੁਣੀਆਂ ਸੀ ਜੀ ਤੁਸੀਂ?
ਆ ਪਿੱਛੇ ਹੁਸ਼ਿਆਰਪੁਰ ਚ ਹੋਈ ਜਿਹੜੀ, ਉਹ ਹੀ ਵਾਕਿਆ ਇੱਥੇ ਹੋਇਆ ਪੂਰਾ। ਇਹ ਹੁਣ ਸਰਕਾਰਾਂ ਨੂੰ ਸੋਚਣਾ ਚਾਹੀਦਾ ਇਹਦੇ ਬਾਬਤ।